ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਤਾ ਹੋਵੇ ਤੇ ਅੱਜ ਦੀ ਵੀਡੀਓ ਖਾਸ ਕਰਕੇ ਉਹ ਨੌਜਵਾਨ ਜਰੂਰ ਦੇਖਣ ਜਿਨ੍ਹਾਂ ਕੋਲ ਕਨੇਡਾ ਦੇ ਵਿੱਚ ਜਾਂ ਬਾਹਰ ਦੇ ਮੁਲਕਾਂ ਦੇ ਵਿੱਚ ਜੌਬ ਨਹੀਂ ਹੈਗੀ। ਮੈਂ ਸੇਮ ਸਿਚੁਏਸ਼ਨ ਦੇਖੀ ਆਪਣੀ ਲਾਈਫ ਦੇ ਵਿੱਚ ਖੁਦ। ਪਹਿਲੇ 8-9 ਮਹੀਨੇ, ਸਾਲ ਬੜਾ ਔਖਾ ਮੈਂ ਵੀ ਰਿਹਾ ਆ। ਸੋ ਮੈਨੂੰ ਬੜੀ ਚੰਗੀ ਤਰੀਕੇ ਨਾਲ ਪਤਾ ਕਿੱਦਾਂ ਬੰਦਾ ਫੀਲ ਕਰਦਾ। ਸੋ ਕੁਝ ਗੱਲਾਂ ਸ਼ੇਅਰ ਕਰਾਂਗਾ, ਉਹਨਾਂ ਨੂੰ ਆਪਣੇ ਪੱਲੇ ਬੰਨ੍ਹ ਲਿਓ। ਵੀਡੀਓ ਵਧੀਆ ਲੱਗੇ ਬਸ ਸ਼ੇਅਰ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਹੋ ਜਿਹੇ ਵਧੀਆ ਵੀਡੀਓਜ਼ ਦੇ ਲਈ। ਸੋ ਦੋਸਤੋ, ਜਦੋਂ ਬੰਦੇ ਕੋਲ ਜੌਬ ਨਹੀਂ ਨਾ ਹੁੰਦੀ, ਬੰਦੇ ਦੇ ਦਿਮਾਗ 'ਚ ਤਰ੍ਹਾਂ ਤਰ੍ਹਾਂ ਦੇ ਸਵਾਲ ਹੁੰਦੇ, ਤਰ੍ਹਾਂ ਤਰ੍ਹਾਂ ਦੇ ਖਿਆਲ ਹੁੰਦੇ ਆ। ਖਾਸ ਕਰਕੇ ਉਹ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਆਪਾਂ ਆਉਂਦੇ, ਬੜੀਆਂ ਉਮੀਦਾਂ ਲੈ ਕੇ ਆਉਂਦੇ ਵੀ ਇੱਥੇ ਆਵਾਂਗੇ, ਆਪਾਂ ਨੂੰ ਕੰਮ ਮਿਲੂਗਾ ਤੇ ਆਪਾਂ ਸਭ ਕੁਝ ਖਰੀਦਾਂਗੇ, ਨਵੇਂ ਫੋਨ, ਨਵੀਆਂ ਗੱਡੀਆਂ, ਐਸ਼ ਕਰਾਂਗੇ, ਸਭ ਕੁਝ ਕਰਾਂਗੇ। ਪਰ ਜਦੋਂ ਬੰਦੇ ਨੂੰ ਇੱਕ ਜੌਬ ਨਹੀਂ ਮਿਲਦੀ ਇੱਥੇ ਆ ਕੇ ਤੇ ਜਦੋਂ ਇੱਥੋਂ ਦੇ ਹਾਲਾਤ ਦੇਖਦਾ, ਖਾਸ ਕਰਕੇ ਜਿਵੇਂ ਅੱਜ ਕੱਲ੍ਹ ਦੇ ਹਾਲਾਤ ਆ, ਤੇ ਬੰਦਾ ਕਈ ਵਾਰੀ ਟੁੱਟ ਜਾਂਦਾ ਆ। ਇਹ ਸੇਮ ਮੇਰੇ ਨਾਲ ਹੋਇਆ ਸੀ ਜਦੋਂ ਮੈਂ ਪਿਛਲੇ ਸਾਲ ਆਇਆ ਸੀਗਾ ਗਰਮੀਆਂ ਦੇ ਵਿੱਚ, ਤੇ ਮੈਨੂੰ ਸਟਾਰਟਿੰਗ ਦੇ ਵਿੱਚ ਮਿਲੀ ਜੌਬ, ਇਦਾਂ ਦੀ ਗੱਲ ਨਹੀਂ, ਨਹੀਂ ਮਿਲੀ। ਇੱਕ ਦਿਨ ਦੀ ਕਦੀ ਸ਼ਿਫਟ ਮਿਲ ਗਈ, ਕਦੀ ਮਹੀਨੇ ਡੇਢ ਬਾਅਦ ਕਿਤੇ ਫੈਕਟਰੀ 'ਚ ਇੱਕ ਸ਼ਿਫਟ ਮਿਲ ਗਈ, ਕਦੀ 2-2 ਮਹੀਨੇ ਕੰਮ ਹੀ ਨਹੀਂ ਮਿਲਿਆ। ਫਿਰ ਕਦੀ ਊਬਰ ਕਰ ਲਈ ਥੋੜ੍ਹੇ ਦਿਨ, ਫਿਰ ਨਹੀਂ 2 ਮਹੀਨੇ ਕੰਮ ਮਿਲਿਆ, ਸਰਦੀਆਂ 'ਚ ਵੀ ਇਦਾਂ ਹੀ। ਫਿਰ ਪਿਛਲੇ 6-7 ਮਹੀਨਿਆਂ ਤੋਂ ਪਰਮਾਤਮਾ ਦੀ ਕਿਰਪਾ ਨਾਲ ਠੀਕ ਚੱਲ ਰਿਹਾ ਸਭ ਕੁਛ ਹੈਗਾ ਵੀ ਸਹੀ ਚੱਲ ਰਿਹਾ ਆ। ਸੋ ਗੱਲ ਇੱਥੇ ਇਹ ਆ ਵੀ ਮੈਨੂੰ ਪਤਾ ਵੀ ਇਹ ਟਾਈਮ ਬਹੁਤ ਔਖਾ ਹੁੰਦਾ ਕੱਢਣਾ, ਠੀਕ ਆ, ਕਿਉਂਕਿ ਆਪਾਂ ਇੱਥੇ ਉਮੀਦਾਂ ਬਹੁਤ ਲੈ ਕੇ ਆ ਜਾਂਦੇ ਹਾਂ ਤੇ ਉਹ ਉਮੀਦਾਂ ਜਦੋਂ ਪੂਰੀਆਂ ਨਹੀਂ ਹੁੰਦੀਆਂ ਤਾਂ ਬੰਦਾ ਕਈ ਵਾਰੀ ਅੰਦਰੋਂ ਟੁੱਟ ਜਾਂਦਾ ਵੀ ਯਾਰ ਇੰਨੇ ਪੈਸੇ ਲਾ ਕੇ ਆਏ ਆ ਇੱਥੇ ਤੇ ਕੋਈ ਸਮਝ ਨਹੀਂ ਆ ਰਿਹਾ। ਬੰਦੇ ਦੀ ਸਭ ਤੋਂ ਵੱਡੀ ਇਹ ਗੱਲ ਹੁੰਦੀ ਹੈ ਤੇ ਦਿਮਾਗ 'ਚ ਇਹ ਚੱਲ ਰਿਹਾ ਹੁੰਦਾ ਵੀ ਯਾਰ ਮੈਨੂੰ ਅੱਗੇ ਦਾ ਕੋਈ ਸਮਝ ਨਹੀਂ ਆ ਰਿਹਾ, ਮੈਂ ਕਰਾਂਗਾ ਕੀ ਲਾਈਫ ਦੇ ਵਿੱਚ। ਇੱਕ ਇਹ ਏਜ ਇੱਦਾਂ ਦੀ ਹੁੰਦੀ 20 ਤੋਂ 21-22 ਸਾਲ ਦੀ ਨਾ, ਬੰਦਾ ਆਲਰੇਡੀ ਫਿਗਰ ਆਊਟ ਕਰ ਰਿਹਾ ਹੁੰਦਾ। ਇੱਕ ਬਾਕੀ ਹੋਰ ਲਾਈਫ ਦੇ ਇੰਨੇ ਐਸਪੈਕਟ ਹੁੰਦੇ, ਕਈ ਵਾਰੀ ਬੰਦੇ ਨੂੰ ਫੈਮਿਲੀ ਪ੍ਰੋਬਲਮਸ ਹੁੰਦੀਆਂ, ਕਈ ਹੋਰ ਰਿਲੇਸ਼ਨਸ਼ਿਪਸ ਜਾਂ ਫਿਰ ਫਾਈਨੈਂਸ਼ੀਅਲੀ ਕੋਈ ਨਾ ਕੋਈ ਦਿੱਕਤ ਚੱਲ ਰਹੀ ਹੁੰਦੀ ਤੇ ਬੰਦਾ ਫਿਰ ਉੱਤੋਂ ਜੌਬ ਵੀ ਨਾ ਮਿਲੇ, ਬਹੁਤ ਪਰੇਸ਼ਾਨ ਹੋ ਜਾਂਦਾ। ਸੋ ਦੋਸਤੋ, ਜੇ ਤੁਹਾਨੂੰ ਜੌਬ ਨਾ ਮਿਲੇ ਤੇ ਜਾਂ ਤੁਹਾਡੇ ਕੋਲ ਇਸ ਵੇਲੇ ਜੌਬ ਨਹੀਂ ਹੈਗੀ ਤਾਂ ਧਿਆਨ ਨਾਲ ਗੱਲਾਂ ਮੇਰੀਆਂ ਸੁਣਿਓ। ਜੌਬ ਮਿਲੂਗੀ, ਇਹ 100% ਸ਼ੋਰ ਆ, ਠੀਕ ਆ, ਪਰ ਜਦੋਂ ਸਹੀ ਟਾਈਮਿੰਗ ਹੋਊਗੀ। ਜੇ ਤੁਸੀਂ ਕਹੋ ਵੀ ਤੁਸੀਂ ਤਾਂ ਹਾਰਡ ਵਰਕ ਕਰ ਰਹੇ ਹੋ, ਤੁਸੀਂ ਰੋਜ਼ ਉੱਠਦੇ ਹੋ, ਰੈਜ਼ਿਊਮੇ ਦਿੰਦੇ ਹੋ, ਤੁਹਾਡੇ ਕੰਟੈਕਟਸ ਵੀ ਹੈਗੇ, ਫੇਰ ਵੀ ਨਹੀਂ ਮਿਲ ਰਹੀ, it's okay. ਇਹ 'ਚ ਵੀ ਕੋਈ ਭਲਾਈ ਆ, ਕੁਛ ਵਧੀਆ ਹੀ ਆ ਇਹਦੇ ਵਿੱਚ ਵੀ। ਉਹਨੇ ਕੁਛ ਵਧੀਆ ਲਿਖਿਆ, ਵਧੀਆ ਸੋਚਿਆ। ਮੈਂ ਸੇਮ ਇਹ ਚੀਜ਼ਾਂ ਸੋਚਦਾ ਸੀ ਜਦੋਂ ਮੈਨੂੰ ਜੌਬ ਨਹੀਂ ਸੀ ਮਿਲਦੀ, ਠੀਕ ਆ। ਪਰ ਮੈਨੂੰ ਯਾਰ ਕੋਈ ਸਮਝਾਉਣ ਵਾਲਾ ਨਹੀਂ ਸੀ, ਇੱਦਾਂ ਗਾਈਡ ਕਰਨ ਵਾਲਾ ਨਹੀਂ ਸੀ ਵੀ ਯਾਰ ਤੂੰ ਪੇਸ਼ੈਂਸ ਰੱਖ, ਕੋਈ ਨਾ ਮਿਲੂਗਾ। ਬਸ ਆਪਣੇ ਆਪ ਧੱਕੇ ਖਾ ਖਾ ਕੇ ਇੰਨੀ ਕੁ ਅਕਲ ਆ ਗਈ। ਸੋ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਪੇਸ਼ੈਂਸ ਨਹੀਂ ਆਪਣੀ ਲੂਜ਼ ਕਰਨੀ, ਪੇਸ਼ੈਂਸ ਰੱਖਣੀ ਆ। ਜੇ ਯਾਰ ਤੁਸੀਂ ਕਨੇਡਾ ਆ ਗਏ ਆ ਨਾ ਤੇ ਤੁਹਾਨੂੰ ਜੌਬ ਵੀ ਮਿਲ ਜਾਊਗੀ। ਦੋ ਚੀਜ਼ਾਂ ਤੁਹਾਡੇ ਹੱਥ 'ਚ ਆ ਸਿਰਫ, ਇੱਕ ਆਪਣਾ ਮਾਈਂਡਸੈਟ ਸਹੀ ਰੱਖਣਾ, ਇੱਥੋਂ ਪੋਜ਼ੀਟਿਵ ਰਹਿਣਾ, ਤੇ ਇੱਕ ਮਿਹਨਤ ਕਰਨੀ, ਠੀਕ ਆ।
ਤੇ ਜੇ ਇਸ ਤੋਂ ਬਾਅਦ ਵੀ ਕੁਝ ਕਰ ਸਕਦੇ ਹੋ ਤਾਂ ਉਸ ਪਰਮਾਤਮਾ ਤੇ ਯਕੀਨ ਰੱਖੋ, ਠੀਕ ਆ। ਇਹ ਤਿੰਨ ਚੀਜ਼ਾਂ ਬਸ ਕਰਨੀਆਂ ਆ। ਜਦੋਂ ਮੇਰਾ ਇਹ ਫੇਜ਼ ਚੱਲ ਰਿਹਾ ਸੀ, ਸਭ ਤੋਂ ਵੱਡੀ ਦਿੱਕਤ ਕੀ ਸੀ, ਮੈਨੂੰ ਨਾ ਤੇ ਕੋਈ ਸਮਝਾਉਣ ਵਾਲਾ ਸੀ, ਉਸ ਕਰਕੇ ਮੇਰੇ ਦਿਮਾਗ 'ਚ ਇਦਾਂ ਦੇ ਥਾਟ ਆਉਂਦੇ ਸੀ, ਮੈਂ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਪਾਉਂਦਾ ਤੇ ਬਸ ਫਿਰ ਮੈਂ ਡਿਪਰੈਸ ਰਹਿੰਦਾ ਸੀ। ਫਿਰ ਮੈਂ ਐਂਡ ਤੇ ਇੱਕੋ ਸੋਲੂਸ਼ਨ ਲੱਭਾ ਵੀ ਯਾਰ ਕੁਛ ਨਹੀਂ ਫਿਗਰ ਆਊਟ ਹੋ ਰਿਹਾ ਨਾ, ਮੈਂ ਮਿਹਨਤ ਕਰਕੇ ਵੀ ਦੇਖ ਲਈ, ਮੇਰਾ ਕੁਛ ਵਰਕ ਨਹੀਂ ਕਰ ਰਿਹਾ, ਠੀਕ ਆ, ਮੈਂ ਹੁਣ ਪਰਮਾਤਮਾ ਤੇ ਸਭ ਕੁਝ ਛੱਡ ਦੇਣਾ ਵੀ ਪਰਮਾਤਮਾ ਤੂੰ ਕਰੇਗਾ, ਠੀਕ ਆ, ਵੀ ਤੇਰੇ ਹੱਥ 'ਚ ਆ, ਵੀ ਤੂੰ ਜੇ ਤੇਰੇ ਹੱਥ 'ਚ ਡੋਰਾਂ ਦਿੱਤੀਆਂ ਆ, ਵੀ ਤੂੰ ਜਿੱਥੇ ਲੈ ਜਾਣਾ ਲੈ ਜਾ। ਪਰਮਾਤਮਾ ਦੇ ਅੱਗੇ ਮੈਂ ਇਹ ਮੰਗਦਾ ਹੁੰਦਾ ਸੀ। ਲਿਟਰਲੀ ਪਰਮਾਤਮਾ ਨੇ ਫਿਰ ਇਹੋ ਜਿਹੀ ਬਾਂਹ ਫੜੀ ਨਾ। ਸੋ ਇਹੀ ਗੱਲ ਆ ਮਿੱਤਰੋ, ਜਿੰਨਾ ਤੁਸੀਂ ਦੇਖੋ ਲੋਕਾਂ ਨੇ ਕੁਛ ਨਾ ਕੁਛ ਕਹਿਣਾ ਜਦੋਂ ਤੱਕ ਤੁਹਾਨੂੰ ਜੌਬ ਨਹੀਂ ਨਾ ਮਿਲੂਗੀ। ਬੜੇ ਜਾਣੇ, ਜੇ ਤੁਸੀਂ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦੇ ਹੋ, ਤੁਹਾਡਾ ਕੋਈ ਯਾਰ ਦੋਸਤ ਆ, ਬੜਾ ਕੁਛ ਤੁਹਾਨੂੰ ਕਹੂ, ਤੂੰ ਤੇ ਟਰਾਈ ਨਹੀਂ ਕਰਦਾ, ਤੂੰ ਤੇ ਵਿਹਲਾ ਆ, ਐ ਕੁਛ ਨਾ ਕੁਛ ਉਹਨਾਂ ਕਹਿੰਦੇ ਰਹਿਣਾ। ਉਹਨਾਂ ਨੂੰ ਕਹਿਣ ਦਿਓ, ਉਹਨਾਂ ਤੇ ਸਿਚੁਏਸ਼ਨ ਨਹੀਂ ਆ, ਇਹ ਸਿਚੁਏਸ਼ਨ ਤੁਹਾਡੇ ਤੇ ਆ ਤੇ ਤੁਹਾਡੇ ਤੋਂ ਵਧੀਆ ਕੋਈ ਨਹੀਂ ਸਮਝ ਸਕਦਾ। ਸੇਮ ਮੈਨੂੰ ਵੀ ਇੱਦਾਂ ਹੀ ਫੀਲ ਹੁੰਦਾ ਸੀ, ਮੇਰੇ ਯਾਰਾਂ ਦੋਸਤਾਂ ਕੋਲ ਸਾਰਿਆਂ ਨੂੰ ਜੌਬ ਮਿਲ ਗਈ ਸੀਗੀ, ਸਾਰੇ ਮੈਨੂੰ ਕਹਿੰਦੇ ਸੀ ਖਰੇ ਤੂੰ ਟਰਾਈ ਨਹੀਂ ਕਰਦਾ ਤਾਂ ਹੀ ਨਹੀਂ ਤੈਨੂੰ ਮਿਲ ਰਹੀ, ਜਿੱਥੇ ਜਾਣਾ ਰਿਜੈਕਟ ਕਰ ਦਿੰਦੇ, ਪਰ ਉਹਨਾਂ ਨੂੰ ਕੀ ਪਤਾ ਕਿ ਮੈਂ ਆਪਣੇ ਵੱਲੋਂ ਬੈਸਟ ਦੇ ਰਿਹਾ, ਠੀਕ ਆ। ਸੋ ਦੋਸਤੋ, ਤੁਸੀਂ ਆਪਣੇ ਵੱਲੋਂ ਬੈਸਟ ਦੇਣਾ ਆ। ਤੁਸੀਂ ਦੋ ਚੀਜ਼ਾਂ ਕਰਨੀਆਂ ਬਸ, ਇੱਕ ਪੇਸ਼ੈਂਸ ਰੱਖਣੀ ਆ, ਇੱਕ ਪਰਮਾਤਮਾ ਤੇ ਯਕੀਨ ਰੱਖਣਾ, ਉਹਦੀ ਟਾਈਮਿੰਗ ਤੇ ਕਦੀ ਸਵਾਲ ਨਹੀਂ ਚੱਕਣਾ, ਠੀਕ ਆ। ਜਿੱਦਣ ਉਹਨੇ ਤੁਹਾਡੀ ਬਾਂਹ ਫੜਨੀ ਆ ਨਾ, ਤੇ ਆਸੇ-ਪਾਸੇ ਵਾਲੇ ਦੇਖਦੇ ਰਹਿ ਜਾਣਗੇ, ਮਜ਼ਾਕ ਤੋਂ ਇਲਾਵਾ, ਠੀਕ ਆ। ਜਦੋਂ ਉਹ ਬੰਦੇ ਤੇ ਕਿਰਪਾ ਕਰਦਾ ਨਾ, ਫਿਰ ਇੱਕੋ ਵਾਰੀ ਕਿਰਪਾ ਕਰਦਾ ਆ ਤੇ ਆਸੇ-ਪਾਸੇ ਵਾਲੇ ਬਸ ਫਿਰ ਦੇਖਦੇ ਰਹਿ ਜਾਂਦੇ ਆ। ਸੋ ਮੇਰੀ ਇਹੀ ਹੱਥ ਜੋੜ ਕੇ ਅਪੀਲ ਆ ਵੀ ਤੁਹਾਨੂੰ ਜਦੋਂ ਇਹੋ ਜਿਹੇ ਨੈਗੇਟਿਵ ਥਾਟਸ ਆਉਂਦੇ ਆ ਨਾ, ਇੱਕ ਵਾਰੀ ਆਪਣੇ ਮਾਂ ਪਿਓ ਵੱਲ ਬਸ ਸੋਚ ਲਿਆ ਕਰੋ ਵੀ ਯਾਰ ਉਹਨਾਂ ਨੇ ਬੜੀਆਂ ਉਮੀਦਾਂ ਨਾਲ ਭੇਜਿਆ ਤਾਂ ਹੁਣ ਅਸੀਂ ਇੱਥੇ ਆਏ ਆ, ਕੋਈ ਗੱਲ ਨਹੀਂ ਯਾਰ, ਜੌਬ ਲੇਟ ਮਿਲ ਜੂਗੀ, it's okay, ਇਹ ਲਾਈਫ ਦਾ ਇੱਕ ਐਸਪੈਕਟ ਆ, ਇਹ ਪੂਰੀ ਲਾਈਫ ਨਹੀਂ। ਜੇ ਜੌਬ ਤੁਹਾਨੂੰ ਲੇਟ ਮਿਲ ਜੂਗੀ ਨਾ, ਇਹਨਾਂ ਲਾਈਫ ਨਹੀਂ ਖਤਮ ਹੋਣ ਵਾਲੀ, ਲਾਈਫ ਬਹੁਤ ਵੱਡੀ ਹੈ ਜੌਬ ਤੋਂ ਹਟ ਕੇ। ਇਦਾਂ ਦੇ ਟਾਈਮ 'ਚ ਨਾ ਬੰਦੇ ਦੇ ਦਿਮਾਗ 'ਚ ਇੱਕ ਹੋਰ ਚੀਜ਼ ਆਉਂਦੀ ਹੈ, ਖਰੇ ਮੈਂ ਹੀ ਦੁਨੀਆ 'ਚ ਸਭ ਤੋਂ ਜ਼ਿਆਦਾ ਪਰੇਸ਼ਾਨ ਬੰਦਾ, ਖਰੇ ਮੇਰੀ ਲਾਈਫ 'ਚ ਨਹੀਂ ਕੋਈ ਫਿਗਰ ਆਊਟ। ਸੋ ਗੱਲ ਪਤਾ ਕੀ ਆ, ਤੁਸੀਂ ਨਹੀਂ ਪਰੇਸ਼ਾਨ, ਮੇਰੀ ਲਾਈਫ 'ਚ ਵੀ ਬਹੁਤ ਕੁਝ ਚੱਲ ਰਿਹਾ, ਮੇਰੇ ਦੋਸਤਾਂ ਦੀ ਲਾਈਫ 'ਚ ਵੀ ਬਹੁਤ ਕੁਝ ਚੱਲ ਰਿਹਾ, ਸਭ ਦੀ ਲਾਈਫ 'ਚ ਇੱਥੇ ਕੁਛ ਨਾ ਕੁਛ ਚੱਲ ਰਿਹਾ। ਜਿਹੜਾ ਤੁਹਾਨੂੰ ਸਾਹਮਣੇ ਬੰਦਾ ਮਿਲਦਾ ਨਾ, ਰੈਂਡਮਲੀ ਵੀ ਕੋਈ ਬੰਦਾ ਮਿਲਦਾ, ਕਦੀ ਵੀ ਜੋ ਹੱਸ ਰਿਹਾ ਉਹਨੂੰ ਇਦਾਂ ਨਹੀਂ ਸੋਚਣਾ ਵੀ ਯਾਰ ਇਹ ਤਾਂ ਬੰਦਾ ਬਹੁਤ ਖੁਸ਼ ਹੈ, ਇਹਦੀ ਲਾਈਫ 'ਚ ਤਾਂ ਕੁਝ ਚੱਲਦਾ ਹੀ ਨਹੀਂ। ਸਭ ਦੀ ਲਾਈਫ 'ਚ ਚੱਲ ਰਿਹਾ ਕੁਛ ਨਾ ਕੁਛ। ਇੱਥੇ ਦੁਨੀਆ ਪਰੇਸ਼ਾਨ ਤੋਂ ਪਰੇਸ਼ਾਨ ਬੈਠੀ ਯਾਰ, ਉਹ ਵੀ ਲੋਕੀ ਹੈਗੇ ਜਿਨ੍ਹਾਂ ਵਿਚਾਰਿਆਂ ਕੋਲ ਹੱਥ ਪੈਰ ਨਹੀਂ ਹੈਗੇ, ਜਿਨ੍ਹਾਂ ਵਿਚਾਰਿਆਂ ਕੋਲ ਅੱਖਾਂ ਨਹੀਂ ਹੈਗੀਆਂ ਦੇਖਣ ਨੂੰ, ਜਿਨ੍ਹਾਂ ਵਿਚਾਰਿਆਂ ਦੇ ਮਾਂ ਪਿਓ ਨਹੀਂ ਹੈਗੇ, ਉਹ ਵੀ ਲੋਕੀ ਸਰਵਾਈਵ ਕਰ ਰਹੇ ਇਸ ਦੁਨੀਆ ਤੇ। ਤੇ ਆਪਾਂ ਕੀ ਇੱਕ ਜੌਬ ਨਾ ਮਿਲਣ ਤੇ ਹਾਰ ਜਾਂਗੇ, ਹਿੰਮਤ ਹਾਰ ਜਾਂਗੇ ਵੀ ਯਾਰ ਸਾਨੂੰ ਇੱਕ ਜੌਬ ਨਹੀਂ ਮਿਲਦੀ ਪਈ, ਸਾਨੂੰ 5 ਮਹੀਨੇ ਹੋ ਗਏ ਕਨੇਡਾ 'ਚ ਆਏ, 6 ਮਹੀਨਿਆਂ ਨੂੰ, ਜਿੱਥੇ ਇੰਨੇ ਪੈਸੇ ਲਾ ਕੇ ਆ ਗਏ ਆ। ਚਲੋ ਪਰਮਾਤਮਾ ਨਾ ਕਰੇ ਜੇ ਇੰਨਾ ਵਰਸਟ ਹੋ ਜੇ, ਤੁਹਾਨੂੰ ਥੋੜੇ ਪੈਸੇ ਪਿੱਛੋਂ ਮੰਗਾਉਣੇ ਵੀ ਪੈ ਜਾਣ, ਕਿੱਡੀ ਕੁ ਵੱਡੀ ਗੱਲ ਆ। ਤੁਸੀਂ ਤੰਦਰੁਸਤ ਹੋ, ਤੁਹਾਡੀ ਫੈਮਿਲੀ ਤੰਦਰੁਸਤ ਆ, ਠੀਕ ਆ, ਤੁਸੀਂ ਤੁਰ ਫਿਰ ਸਕਦੇ ਹੋ, ਖਾ ਪੀ ਸਕਦੇ ਹੋ, ਫਿੱਟ ਹੋ, ਹੈਲਦੀ ਹੋ, ਇਸ ਤੋਂ ਵੱਡੀ ਬਲੈਸਿੰਗ ਹੋਰ ਕੁਝ ਨਹੀਂ ਆ ਲਾਈਫ ਦੇ ਵਿੱਚ। ਕਿਸੇ ਨੂੰ ਹੋ ਸਕਦਾ ਲੱਗ ਰਿਹਾ ਹੋਵੇ ਵੀ ਇਹ ਬੜੀਆਂ ਨਿੱਕੀਆਂ ਗੱਲਾਂ, ਇਹ ਬਹੁਤ ਵੱਡੀਆਂ ਗੱਲਾਂ, ਠੀਕ ਆ। ਜਦ ਤੁਹਾਨੂੰ ਸਮਝ ਲੱਗ ਜਾਊਗੀ ਨਾ, ਤੁਸੀਂ ਖੁਦ ਫੀਲ ਕਰੋਗੇ। ਸਭ ਤੋਂ ਵੱਡੇ ਬੰਦੇ ਕੋਲ ਨਾ, ਜੇ ਕੋਈ ਮੈਂ ਕਹਿੰਦਾ ਵੀ ਸਭ ਤੋਂ ਕੀਮਤੀ ਚੀਜ਼ ਆ, ਉਹਦੀ ਹੈਲਥ ਆ ਤੇ ਉਹਦੇ ਮਾਂ ਪਿਓ। ਜੇ ਤੁਹਾਡੇ ਕੋਲ ਇਹ ਦੋ ਚੀਜ਼ਾਂ ਵੀ ਹੈਗੀਆਂ ਨਾ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਹੋ, ਠੀਕ ਆ। ਬਾਕੀ ਇਹ ਰਿਸ਼ਤੇ, ਯਾਰੀਆਂ, ਦੋਸਤੀਆਂ, ਸਾਰੀਆਂ ਚੀਜ਼ਾਂ ਝੂਠੀਆਂ ਨੇ। ਇੱਕ ਤੁਹਾਡੀ ਹੈਲਥ ਤੇ ਇੱਕ ਤੁਹਾਡੇ ਮਾਂ ਪਿਓ, ਇਹ ਸਭ ਤੋਂ ਪ੍ਰੀਸ਼ੀਅਸ ਚੀਜ਼ਾਂ ਨੇ ਤੁਹਾਡੀਆਂ। ਬਹੁਤ ਦੁਨੀਆ ਤੇ ਯਾਰ ਲੋਕੀ ਦੁਖੀ ਨੇ। ਜਦੋਂ ਵੀ ਤੁਹਾਨੂੰ ਐਂ ਲੱਗੇ ਨਾ ਸਭ ਤੋਂ ਜ਼ਿਆਦਾ ਦੁਖੀ ਤੁਸੀਂ ਹੋ, ਆਪਣੇ ਆਸੇ ਦੁਆਲੇ ਆਸੇ-ਪਾਸੇ ਚੰਗੀ ਤਰ੍ਹਾਂ ਇੱਕ ਵਾਰੀ ਨਾ ਨਿਗਾਹ ਘੁਮਾ ਲਿਆ ਕਰੋ, ਤੁਹਾਨੂੰ ਲੱਗ ਜੂ ਪਤਾ ਚੰਗੀ ਤਰ੍ਹਾਂ। ਤੇ ਫਿਰ ਤੁਸੀਂ ਆਪ ਹੀ ਦੇਖੋਗੇ ਵੀ ਨਹੀਂ ਯਾਰ, ਪਰਮਾਤਮਾ ਨੇ ਤਾਂ ਸਾਨੂੰ ਬਹੁਤ ਸੁੱਖ ਦਿੱਤੇ ਆ। ਸੋ ਜੋ ਬੰਦੇ ਕੋਲ ਹੁੰਦਾ ਨਾ, ਬੰਦਾ ਉਹ ਨਹੀਂ ਦੇਖਦਾ ਹੁੰਦਾ। ਸੋਚੋ ਯਾਰ, ਕਿੰਨਿਆਂ ਦਾ ਇਹ ਵੀ ਸੁਪਨਾ ਕਨੇਡਾ ਆਉਣ ਦਾ। ਕਿੰਨੇ ਲੋਕੀ ਜਿਹੜੇ ਉੱਥੇ ਬੈਠੇ ਅੱਜ ਵੀ ਆਈਲੈਟਸ ਇੰਸਟੀਚਿਊਟ 'ਚ ਕਿੰਨੇ ਪੰਜ ਪੰਜ ਛੇ ਛੇ ਟਰਾਈਆਂ ਦੇ ਰਹੇ ਆ, ਉਹਨਾਂ ਦੀ ਆਈਲੈਟਸ ਨਹੀਂ ਕਲੀਅਰ ਹੋ ਰਹੀ। ਉਹਨਾਂ ਬਾਰੇ ਵੀ ਸੋਚੋ। ਉਹ ਵੀ ਤਾਂ ਸੋਚ ਰਹੇ ਹੋਣੇ ਵੀ ਅਸੀਂ ਵੀ ਕਿਸੇ ਦਿਨ ਜਹਾਜ਼ੇ ਚੜ੍ਹ ਕੇ ਜਾਈਏ, ਬਾਹਰ ਜਾ ਕੇ ਦੇਖੀਏ ਦੁਨੀਆ। ਤੁਹਾਨੂੰ ਤੇ ਪਰਮਾਤਮਾ ਨੇ ਮੌਕਾ ਦਿੱਤਾ ਯਾਰ, ਇੰਨੀ ਵਧੀਆ ਖੂਬਸੂਰਤ ਕੰਟਰੀ ਦੇ ਵਿੱਚ ਆ ਕੇ ਐਕਸਪਲੋਰ ਕਰਨ ਦਾ, ਐਕਸਪੀਰੀਅੰਸ ਕਰਨ ਦਾ। ਸੋ ਕਿਉਂ ਡਿਪਰੈਸ ਹੋਣਾ ਆਪਾਂ, ਠੀਕ ਆ? ਜੌਬ ਮਿਲੂਗੀ, ਮਿਲਣੀ ਆ, ਗਰੰਟਡ ਆ। ਜੇ ਮੈਨੂੰ ਮਿਲ ਸਕਦੀ ਆ ਨਾ, ਮੇਰੇ 'ਚ ਕੁਝ ਨਹੀਂ ਹੈਗਾ, ਜੇ ਮੇਰੇ ਵਰਗੇ ਬੰਦੇ ਨੂੰ ਮਿਲ ਸਕਦੀ ਹੈ, ਗਰੰਟਡ ਆ, ਤੁਹਾਨੂੰ ਮਿਲੂਗੀ, ਮਿਲੂਗੀ। ਮੈਨੂੰ ਪਤਾ ਮੇਰੇ ਲਈ ਇਹ ਕਹਿਣੀਆਂ ਗੱਲਾਂ ਬਹੁਤ ਆਸਾਨ ਆ ਤੇ ਤੁਹਾਡੇ ਲਈ ਇਹ ਸਮਝਣੀਆਂ ਡਿਫਿਕਲਟ, ਇਸ ਵੇਲੇ ਤੁਹਾਡੇ ਕੋਲ ਜੌਬ ਨਹੀਂ, ਬਟ ਬਲੀਵ ਮੀ, ਇਹ ਵਰਥ it ਆ ਇਹ ਸਟਰਗਲ, ਠੀਕ ਆ? ਕਨੇਡਾ ਆ ਕੇ ਸਟਾਰਟਿੰਗ 'ਚ ਪੈਸੇ ਘੱਟ ਕਮਾ ਲਓਗੇ, ਕੁਝ ਨਹੀਂ ਹੋਣ ਵਾਲਾ, ਪਰ ਜਿਹੜਾ ਤੁਸੀਂ ਐਕਸਪੀਰੀਅੰਸ ਹੁਣ ਲੈ ਰਹੇ ਹੋ ਨਾ, ਇਹ ਬਹੁਤ ਵਰਥ it ਆ ਐਕਸਪੀਰੀਅੰਸ ਕਰਨਾ। ਇਹ ਤੁਹਾਨੂੰ ਜ਼ਿੰਦਗੀ 'ਚ 10 ਸਾਲ ਅੱਗੇ ਸਿੱਟ ਦੇਗਾ ਬਾਕੀਆਂ ਨਾਲੋਂ। ਐਕਸਪੀਰੀਅੰਸ ਲੈਣੇ ਵਰਥ it ਆ, ਕਿਉਂਕਿ ਇਸ ਟਾਈਮ ਤੇ ਤੁਸੀਂ ਇਕੱਲੇ ਹੋ, ਤੁਸੀਂ ਜੌਬ ਫਿਗਰ ਆਊਟ ਕਰ ਰਹੇ ਹੋ, ਤੁਸੀਂ ਲਾਈਫ ਆਪਣੀ ਫਿਗਰ ਆਊਟ ਕਰ ਰਹੇ ਹੋ ਸਾਰੀ। ਸੋ ਕੁੱਲ ਮਿਲਾ ਕੇ ਮੇਰਾ ਕਹਿਣ ਦਾ ਭਾਵ ਇਹ ਆ, ਆਪਣੇ ਆਪ ਨੂੰ ਪੋਜ਼ਿਟਿਵ ਰੱਖੋ ਜਿੰਨਾ ਰੱਖ ਸਕਦੇ ਹੋ। ਉਸ ਪਰਮਾਤਮਾ ਤੇ ਅਕਾਲ ਪੁਰਖ ਤੇ ਯਕੀਨ ਰੱਖੋ, ਉਹਦੀ ਟਾਈਮਿੰਗ ਤੇ ਕਦੀ ਸ਼ੱਕ ਨਹੀਂ ਕਰਨਾ। ਜਦੋਂ ਉਹਨੇ ਸੋਚਿਆ ਨਾ ਵੀ ਜਦੋਂ ਉਹਨੇ ਤੁਹਾਨੂੰ ਦੇਣੀ ਆ ਜੋਬ, ਉਹਨੇ ਉਦੋਂ ਹੀ ਦੇਣੀ ਆ, ਠੀਕ ਆ? ਸੋ ਇੱਕ ਟਾਈਮ ਲਾਈਨ ਹੁੰਦੀ ਆ, ਉਹ ਤੇ ਹਮੇਸ਼ਾ ਯਕੀਨ ਰੱਖਣਾ ਆ। ਬਾਕੀ ਹਮੇਸ਼ਾ ਆਪਣੇ ਮਾਂ ਪਿਓ ਵੱਲ ਸੋਚਿਆ ਕਰੋ ਤੇ ਮਿਹਨਤ ਕਰਦੇ ਰਹੋ, ਠੀਕ ਆ? ਅੱਜ ਨਹੀਂ ਜੋਬ ਮਿਲੀ, ਕੁਝ ਨਹੀਂ ਪਤਾ, ਕੱਲ੍ਹ ਨੂੰ ਮਿਲ ਸਕਦੀ, ਕੱਲ੍ਹ ਨੂੰ ਜਾਓ। ਜਦ ਜਦ ਵੀ ਟਾਈਮ ਹੈਗਾ, ਵਿਹਲੇ ਨਾ ਬੈਠੋ, ਕੁਛ ਨਾ ਕੁਛ ਪ੍ਰੋਡਕਟਿਵ ਕਰਦੇ ਰਹੋ ਤੇ ਕੋਈ ਨਾ ਕੋਈ ਸਕਿੱਲ ਸਿੱਖਦੇ ਰਹੋ। ਹੋਰ ਨਹੀਂ ਕੁਝ ਕਰ ਸਕਦੇ ਇਹਨਾਂ ਮੁਲਕਾਂ ਦੇ ਵਿੱਚ, ਜਦੋਂ ਤੁਸੀਂ ਬਾਹਰ ਆਉਂਦੇ, ਆਪਣੀ ਸਿਹਤ ਤੇ ਧਿਆਨ ਦਿਓ ਹੈਗਾ, ਥੋੜ੍ਹਾ ਟਾਈਮ ਕੱਢੋ, ਕੋਈ ਐਕਟੀਵਿਟੀ ਕਰੋ, ਜਿੰਨਾ ਦਿਮਾਗ ਤੁਹਾਡਾ ਸੈੱਟ ਰਵੇ। ਸਭ ਤੋਂ ਵੱਡੀ ਗੱਲ ਇਹ ਆ ਵੀ ਕੀ ਕਰਦੇ ਆਪਾਂ, ਘਰੇ ਬੈਠੇ ਰਹਿੰਦੇ ਆ ਜੀ। ਘਰੇ ਬੈਠਾਂਗੇ, ਜਦੋਂ ਵਿਹਲੇ ਹੋਵਾਂਗੇ, ਫਿਰ ਇਦਾਂ ਦੇ ਪੁੱਠੇ ਸਿੱਧੇ ਥਾਟ ਤਾਂ ਆਉਣੇ ਹੀ ਆਉਣੇ ਆ। ਘਰੇ ਨਹੀਂ ਬੈਠਣਾ। ਹੁਣ ਅਸੀਂ ਵੀ ਦੇਖੋ ਆ ਪਾਰਕ 'ਚ ਆਏ ਆ, ਠੀਕ ਆ। ਅੱਜ ਮੈਂ ਸਵੇਰੇ ਮੇਰੀ ਜੌਬ ਸੀ, ਹੁਣ ਸ਼ਾਮੀਂ ਵਿਹਲੇ ਸੀ। ਬਹਿਣ ਨੂੰ ਅਸੀਂ ਵੀ ਘਰ ਬਹਿ ਸਕਦੇ ਸੀ, ਪਰ ਪਤਾ ਵੀ ਯਾਰ ਲਾਈਫ 'ਚ ਕੁਛ ਨਾ ਕੁਛ ਚੱਲਦਾ ਰਹਿੰਦਾ ਤੇ ਐਵੇਂ ਸੋਚਾਂਗੇ ਵਾਧੂ ਤੇ ਓਵਰਥਿੰਕ ਕਰਾਂਗੇ, ਪਰੇਸ਼ਾਨ ਹੋਵਾਂਗੇ। ਉਹਦੇ ਨਾਲੋਂ ਵਧੀਆ ਵੀ ਯਾਰ ਵਧੀਆ ਮਾਹੌਲ ਆ ਬਾਹਰ, ਵਧੀਆ ਮੌਸਮ ਤੇ ਤੁਰ ਫਿਰ ਕੇ ਆਉਂਦੇ, ਥੋੜ੍ਹਾ ਮੂਡ ਸੈੱਟ ਹੋ ਜਾਂਦਾ। ਸੋ ਇਹ ਜ਼ਰੂਰ ਕਰਿਆ ਕਰੋ, ਜਦੋਂ ਵਿਹਲੇ ਹੋਣੇ ਬਾਹਰ ਨਿਕਲ ਜਿਆ ਕਰੋ, ਕੋਈ ਨਾ ਕੋਈ ਐਕਟੀਵਿਟੀ ਕਰਦੇ ਰਿਹਾ ਕਰੋ। ਬਾਕੀ ਯਾਰ ਹੱਸਦੇ ਵਸਦੇ ਰਵੋ, ਚੜ੍ਹਦੀ ਕਲਾ ਦੇ ਵਿੱਚ ਰਵੋ ਤੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਮੈਂ ਉਮੀਦ ਕਰਦਾ ਜਿਹੜੇ ਵੀਰ ਭੈਣਾਂ ਕੋਲ ਜੌਬ ਹੈ ਨਹੀਂ, ਉਹਨਾਂ ਨੂੰ ਜਲਦੀ ਮਿਲ ਜਾਵੇ। ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਹੋਰ ਵੀਰ ਭੈਣ ਦੀ ਵੀ ਹੈਲਪ ਹੋ ਸਕੇ। ਬਾਕੀ ਯਾਰ ਸਬਸਕ੍ਰਾਈਬ ਕਰ ਦਿਓ, ਇੱਕ ਮੋਟੀਵੇਸ਼ਨ ਮਿਲਦੀ ਆ ਹੋਰ ਇਹੋ ਜਿਹਾ ਵਧੀਆ ਕੰਟੈਂਟ ਬਣਾਉਣ ਦੀ। ਧੰਨਵਾਦ ਤੁਹਾਡਾ ਸਾਰਿਆਂ ਦਾ।